ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਅੱਜ ਹੈ ਜੀ ਹਨਾ 16 ਤਰੀਕ, ਅੱਸੂ ਮਹੀਨੇ ਦੀ ਸੰਗਰਾਂਦ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਸੰਗਰਾਂਦ ਦੀਆਂ। ਤੇ
ਮੇਰੇ ਵੱਲੋਂ ਵੀ ਸਾਰੀਆਂ ਵਧਾਈਆਂ।
ਸਾਰੀਆਂ ਵਧਾਈਆਂ ਭਾਈ, ਜਸ਼ਨ ਵੱਲੋਂ ਵੀ ਸਾਰੀਆਂ ਵਧਾਈਆਂ। ਤੇ ਟਾਈਮ ਹੋ ਗਿਆ ਜੀ 5 ਵੱਜ ਗਏ। ਵੈਸੇ ਅਸੀਂ 4 ਵਜੇ ਦੇ ਉੱਠੇ ਆ ਨਾ। ਪਹਿਲਾਂ ਮੈਂ ਕਮੈਂਟਾਂ ਦੇ ਰਿਪਲਾਈ ਕਰਨ ਲੱਗੀ, ਫਿਰ ਮੈਂ ਚਾਹ ਬਣਾਈ। ਇਹ ਤੋਂ ਬਾਅਦ ਚਾਹ ਬਣਾ ਕੇ ਪੀ ਕੇ ਚਾਹ ਅਸੀਂ, ਮੈਂ ਤੇ ਜਸ਼ਨ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਤੇ ਹਜੇ ਤੱਕ ਚੰਦ ਅੱਧਾ।
ਨਹੀਂ, ਹਜੇ ਬਹੁਤ ਹਨੇਰਾ ਪਿਆ ਕਿਉਂਕਿ 5 ਹੀ ਵਜੇ ਆ ਹਜੇ। ਤੇ ਅਸੀਂ ਨਹਾ ਨੂਹ ਕੇ ਮਾਵਾਂ ਧੀਆਂ ਹੋ ਗਈਆਂ ਰੈਡੀ।
ਊਂ ਤਾਂ ਅਸੀਂ
ਜਸ਼ਨ ਨੇ ਵੀ ਸਲਵਾਰ ਸੂਟ ਪਾਇਆ ਹੈਗਾ। ਚੱਲ ਬੋਲੋ ਜੀ, ਕੀ ਕਹਿੰਦੇ ਹੋ ਤੁਸੀਂ?
ਊਂ ਤਾਂ ਅਸੀਂ 4 ਵਜੇ ਉੱਠੇ ਸੀ, ਪਰ ਨਹਾਉਂਦੇ ਕਰਦੇ ਦੇ ਹੋ ਗਏ 5।
ਹਾਂ, 4 ਵਜੇ ਉੱਠੇ ਸੀਗੇ। ਕੁਛ ਤੁਹਾਨੂੰ ਪਤਾ ਅੱਧਾ ਘੰਟਾ ਆਰਾਮ ਨਾਲ ਲੱਗ ਜਾਂਦਾ ਕਮੈਂਟਾਂ ਦੇ ਰਿਪਲਾਈ ਕਰਨੇ ਹਨਾ, ਚਾਹ ਬਣਾ ਕੇ ਲਿਆਉਣੀ, ਚਾਹ ਬਣਾ ਕੇ ਪੀਤੀ ਚਾਹ ਸੀ, ਬਸ ਇੰਨਾ ਕੁ ਟਾਈਮ ਲੱਗ ਗਿਆ। ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ। ਕੱਲ੍ਹ ਵਾਲੇ ਹਨਾ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਤੇ ਬਸ ਆਈਂ ਹਨਾ ਸਪੋਰਟ ਬਣਾਈ ਰੱਖੋ ਆਪਣੇ ਚੈਨਲ ਨਾਲ। ਤੇ ਜੇ ਵਾਹਿਗੁਰੂ ਨੇ ਚਾਹਿਆ ਹਨਾ, ਬਹੁਤ ਜਲਦੀ ਆਪਾਂ ਆਪਦੀ ਮੰਜ਼ਿਲ ਤੱਕ ਪਹੁੰਚਾਂਗੇ। ਤੇ ਚਲੋ ਜੀ, ਪ੍ਰੀਤ ਸੱਚ ਅੱਜ ਨਹੀਂ ਜਾਂਦੀ ਕਿਉਂਕਿ ਉਹਦੇ ਪੇਪਰ ਹੈਗਾ ਅੱਜ ਮੈਥ ਦਾ। ਕਹਿੰਦੀ ਮੰਮਾ ਮੈਂ ਪੜ੍ਹਨਾ, ਬਹੁਤ ਜ਼ਿਆਦਾ ਟਫ ਹੈ ਕਹਿੰਦੀ ਪੇਪਰ। ਤੇ ਚਲੋ ਮੈਂ ਕਿਹਾ ਪੜ੍ਹ ਲਾ, ਤੇ ਮੈਂ ਤੇ ਜਸ਼ਨ ਜਾ ਆਵਾਂਗੇ ਗੁਰੂ ਘਰ। ਤੇ ਅੱਜ ਤੋਂ ਆਪਾਂ ਨਾ ਸਟਾਰਟ ਕਰਦੇ ਹਾਂ ਗੁਰੂ ਘਰ ਡੇਲੀ ਜਾਣਾ ਤੇ ਆਪਾਂ ਡੇਲੀ ਦੀ ਜਾਇਆ ਕਰਾਂਗੇ ਹਨਾ, ਮਿਸ ਨਹੀਂ ਕਰਦੇ ਬਿਲਕੁਲ ਵੀ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਲਓ ਜੀ, 5 ਵਜੇ ਪਏ ਆ ਤੇ ਹੁਣ ਕਹਿੰਦੀ ਅਲਟਰਾ ਵਾਚ ਬੰਨ੍ਹਣੀ। ਚੱਲ ਮੈਂ ਕਿਹਾ ਬੰਨ੍ਹ ਲਾ ਹਨਾ।
ਆਂਟੀ ਨੇ ਕਿਹਾ ਸੀਗਾ ਹੁਣ ਤਾਂ ਤੂੰ ਬੰਨ੍ਹਦੀ ਨਹੀਂ, ਤੇ ਅੱਜ ਮੈਂ ਬੰਨ੍ਹ ਲੈਣੀ ਆ।
ਹਾਂ, ਹੁਣ ਕਹਿੰਦੀ ਮੈਂ ਗੁਰੂ ਘਰ ਜਾਂਦੀ ਬੰਨ੍ਹ ਕੇ ਲੈ ਕੇ ਜਾਊਂ। ਲੈ ਮੈਂ ਬੰਨ੍ਹ ਦਿੰਦੀ, ਨਹੀਂ ਵੱਜਦੀ ਤਾਂ।
ਨਹੀਂ ਬੰਨ੍ਹਦੀ।
ਤੇ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ, ਅੱਜ ਜਸ਼ਨ ਅਲਟਰਾ ਵਾਚ ਬੰਨ੍ਹ ਕੇ ਜਾਊਗਾ ਤੇ ਚੱਲਦੇ ਹਾਂ ਅਸੀਂ ਫਟਾਫਟ। ਤੇ ਹਨਾ ਲਖਵੀਰ ਕਹਿ ਦਿੰਦੀ ਬਲੌਗ 'ਚ ਆ ਦਿੰਦੀ ਹੈ ਵੀ ਪੱਛੋਂ ਚੱਲ ਰਹੀ ਹੈ, ਬੜੀ ਜ਼ਿਆਦਾ ਠੰਡ ਹੈ ਜੀ। ਐਵੇਂ ਲੱਗਦਾ ਖੇਤਾਂ 'ਚ ਠੰਡ ਹੈ ਲਖਵੀਰ, ਕਿ ਚਲੋ ਖੁੱਲ੍ਹੀ ਜਗ੍ਹਾ ਹੈ ਨਾ, ਖੇਤ ਹੈਗੇ ਵੇ ਆ, ਆਸੇ ਪਾਸੇ ਪਾਣੀ ਵਗੈਰਾ ਲੱਗੇ ਹੁੰਦੇ ਆ ਖੇਤਾਂ ਨੂੰ, ਪਰ ਪਿੰਡਾਂ 'ਚ ਇੰਨੀ ਕੁ ਜ਼ਿਆਦਾ ਗਰਮੀ ਹੈ ਵੀ ਇੰਨੀ ਜਾਨ ਔਖੀ ਹੁੰਦੀ ਹੈ ਬਹੁਤ ਜ਼ਿਆਦਾ। ਤੇ ਚਲੋ ਉੱਥੇ ਢਾਣੀ 'ਚ ਠੰਡ ਹੋਊਗੀ, ਉਹ ਸੱਚੀ ਹੈ ਨਾ, ਕਿਉਂਕਿ ਖੇਤਾਂ 'ਚ ਆਰ ਪਾਰ ਐ ਕਿ ਖੁੱਲ੍ਹੀ ਇੱਕ ਹਵਾ ਆਉਂਦੀ ਹੈ। ਇਹਦੇ ਪਿੰਡਾਂ 'ਚ ਜੀ ਤੁਹਾਨੂੰ ਪਤਾ ਭੀੜਾ ਥਾਂ, ਬੜੀ ਗਰਮੀ, ਇੰਨੀ ਕੁ ਜ਼ਿਆਦਾ ਗਰਮੀ ਹੈ। ਜਿਉਂ ਮੀਂਹ ਪੈ ਕੇ ਹਟਿਆ, ਬਹੁਤ ਜ਼ਿਆਦਾ ਬੁਰਾ ਹਾਲ ਹੈ ਗਰਮੀ ਨਾਲ। ਚੱਲ ਪੁੱਤ ਚੱਲੀਏ ਆਪਾਂ, ਲੇਟ ਹੋਈ ਜਾਂਦੇ। ਲਓ ਜੀ। ਬਹੁਤ ਸ਼ਾਂਤੀ ਆਸੇ ਪਾਸੇ ਮਾਹੌਲ ਸਵੇਰੇ ਸਵੇਰੇ।
ਨਮਸਕਾਰ ਹੈ ਤਾਹਿ ਹਮਾਰਾ, ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ
ਇੱਥੇ ਰੱਖ ਦੇ।
ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਜੀਉ ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਵਾਹਿਗੁਰੂ ਜੀ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੁਬਾਹ ਦੀ।
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਤੇ ਸੁਖੀ।
ਚੁੰਨੀ ਲੈ ਲਾ ਬਸ। ਸਤਿ ਸ੍ਰੀ ਅਕਾਲ।
ਲੈਤੀ ਸੀ।
ਏਕ ਏਕ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਕੋਈ ਨਹੀਂ, ਲੈ ਲਾ।
ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭਹੂ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੁੱਧ ਉਚਾਰੈ। ਤੁਮ ਸਭੇ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਵਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਵੇਦਾ।
ਵਾਹਿਗੁਰੂ।
ਤਾ ਕੋ ਕਰ ਪਾਨ ਅਨੁਮਾਨਤ, ਮਹਾ ਮੂੜ ਕਿਛ ਭੇਦ ਨ ਜਾਣਤ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਲਓ ਜੀ, ਦਿਨ ਚੜ ਗਿਆ, 6 ਵੱਜ ਗਏ। ਅੱਜ ਤਾਂ ਗੁਰਦੁਆਰਾ ਸਾਹਿਬ ਬਹੁਤ ਸੋਹਣੀਆਂ ਸਾਖੀਆਂ ਸੁਣਾ ਰਹੇ ਸੀਗੇ, ਪਰ ਐ ਹੁੰਦਾ ਨਾ ਬੱਚਿਆਂ ਨੇ ਸਕੂਲ ਜਾਣਾ, ਪੇਪਰ ਹੈ ਇਹਨਾਂ ਦੇ।
ਨਹੀਂ ਤਾਂ ਅਸੀਂ ਰੁਕ ਜਾਂਦੇ।
ਨਹੀਂ ਜਸ਼ਨ ਦਾ ਹਜੇ ਆਖਿਆ ਸੀ ਹੋਰ ਬੈਠ ਜਗੇ ਮੰਮਾ। ਸੋਟੀ ਤੇ ਚੱਕ ਲਾ ਤੇਰੀ।
ਆਪਾਂ ਅਨੁਭਵ ਕਰ ਰਹੇ ਹਾਂ। ਬਾਰਾਮਾਹ ਦੇ ਬਾਣੀ ਦੇ ਜਾਪ ਵੀ ਆਪਾਂ ਅੱਜ ਸਰਵਣ ਕਰਨੇ ਹੈ।
ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ। ਸਬਜ਼ੀ ਕਾਹਦੀ ਬਣਾਉਣੀ ਆ? ਤੋਰੀਆਂ। ਤੇ ਤੋਰੀਆਂ ਤੇ 2 ਟਮਾਟਰ, 4 ਹਰੀਆਂ ਮਿਰਚਾਂ, ਤੇ ਇੱਕ ਸਾਈਡ ਅਸੀਂ ਹਨਾ ਅੱਜ ਪ੍ਰੀਤ ਕਹਿੰਦੀ ਵੀ ਮਤਲਬ ਮੰਮਾ ਰੋਟੀ ਖਾਣ ਦਾ ਜੀ ਜਿਹਾ ਨਹੀਂ ਕਰਦਾ। ਫਿਰ ਮੈਂ ਕਿਹਾ ਭਾਈ ਕੀ ਕੀਤਾ ਜਾਵੇ? ਕਹਿੰਦੇ ਪਰੌਂਠੇ ਬਣਾ ਕੇ ਦੇ ਆਲੂਆਂ ਦੇ, ਤਵੇ ਤੇ ਆਪਾਂ ਜਿੱਦਾਂ ਬਣਾਉਣੇ ਹੁੰਦੇ, ਜਿਵੇਂ ਪੂੜੇ ਨਹੀਂ ਬਣਦੇ ਹੁੰਦੇ ਉਸ ਤਰ੍ਹਾਂ ਬਣਾਉਣੇ ਹੁੰਦੇ ਆਪਾਂ। ਤੇ ਹੁਣ ਇੱਧਰ ਆਪਾਂ ਆਲੂ ਉਬਲਣੇ ਤਾਂ ਰੱਖੇ ਹੋਏ, ਪਰੌਂਠੇ ਬਣਾ ਕੇ ਦੇਵਾਂਗੇ ਤੇ ਆਟਾ ਵੀ ਗੁੰਨਾਂਗੇ ਹਨਾ, ਵੀ ਆਟਾ ਵੀ ਗੁੰਨ ਕੇ ਰੱਖ ਲਾਂਗੇ ਕਿਉਂਕਿ ਵੀ ਰੋਟੀ ਖਾਵਾਂਗੇ ਨਾਲ ਕੀ ਇੱਕ ਅੱਧੀ ਰੋਟੀ, ਮੁੜ ਕੇ ਐਂ ਵੀ ਸਾਰੇ ਇੰਨੇ ਤਲੇ ਹੋਏ ਖਾਣ ਨਾਲ ਬਿਮਾਰ ਨਾ ਹੋ ਜਾਓ। ਤੇ
ਨਹੀਂ ਮੰਮੀ, ਤੂੰ ਉਹ ਨਹੀਂ ਬਣਾਉਂਦੇ, ਪੂੜਿਆਂ ਵਾਂਗੂ ਨਹੀਂ ਬਣਾਉਂਦੇ। ਉਹ ਰੋਟੀ ਵਿੱਚ ਆਲੂ ਪਾ ਕੇ ਨਹੀਂ ਬਣਾਉਂਦੇ, ਉਹ ਬੜੇ ਸਵਾਦ ਬਣਦੇ ਆ।
ਹੋਰ ਕਿਵੇਂ ਆਟਾ ਗੁੰਨ ਕੇ ਉਵੇਂ ਬਣਾਉਣੇ?
ਹੂੰ।
ਠੀਕ ਆ, ਉਹ ਬਣਾ ਲੂੰਗੀ।
ਨਹੀਂ, ਪੂੜੇ ਵਾਲੇ ਫਿਰ ਤੇ ਆਪ ਬਣ ਜੂਗਾ।
ਅੱਛਾ ਠੀਕ, ਚਲੋ ਉਵੇਂ ਬਣਾ ਲਾਂਗੇ। ਮੇਰੀ ਸਲਾਹ ਸੀ ਮੈਂ ਕਿਹਾ ਤਵੇ ਵਾਲੇ ਬਣਾ ਲਈਏ, ਛੇਤੀ ਬਣ ਜਾਣਗੇ, ਤੁਸੀਂ ਨਾਲ ਦੀ ਨਾ ਖਾਈ ਜਾਇਓ। ਹੂੰ ਦੂਜੀ ਰੋਟੀ ਵੇਲ ਕੇ ਆਲੂ ਪਾ ਕੇ ਵਿੱਚ, ਚਲੋ ਉਵੇਂ ਬਣਾ ਲਾਂਗੇ।
ਮੈਂ ਕਰਾ ਦੂੰਗਾ ਹੈਲਪ।
ਨਹੀਂ, ਹੈਲਪ ਤਾਂ ਕੋਈ ਨਹੀਂ। ਤੇ ਚਲੋ ਮੈਂ ਕਿਹਾ ਸਬਜ਼ੀ ਬਣਾ ਲਈਏ ਕਿਰਾ। ਤੇ ਅੱਜ ਅਸੀਂ ਦੁੱਧ ਦੀ ਕਰੀ ਬਚਤ, ਦੁੱਧ ਦੀ ਬਚਤ ਅਸੀਂ ਐਂ ਕਰੀ, ਚਾਹ 11 ਵਾਲੀ ਜਿਹੜੀ ਕਰੀ ਨਹੀਂ ਅੱਜ ਮੈਂ ਬਣਾਈ ਨਹੀਂ ਚਾਹ, ਤੇ ਚੱਲ ਮੈਂ ਕਿਹਾ ਉਹ ਵੀ ਦੁੱਧ ਬਚ ਰਹੂਗਾ। ਤੇ ਉਹ ਦੁੱਧ ਬਚਾ ਕੇ ਆਪਾਂ ਹੁਣ ਖੁੱਲ੍ਹਾ ਡੁੱਲਾ ਕਸਟਰਡ ਬਣ ਜੂਗਾ। ਅਸੀਂ ਸਿਰਫ 2 ਵਜੇ, 2 ਦੇ ਵੀ 3, 3:30 ਚਾਹ ਕਰੀਏ ਮੈਂ ਤੇ ਜਸ਼ਨ ਨੇ, ਕਿਉਂਕਿ ਉਦੋਂ ਟਿਊਸ਼ਨੋਂ ਆਈ ਸੀਗੀ ਜਸ਼ਨ। ਅੱਜ ਇਹਨੇ ਐਂ ਕਰਿਆ ਜਸ਼ਨ ਨੇ ਵੀ ਸਕੂਲੋਂ ਹੀ ਮਤਲਬ ਟਿਊਸ਼ਨ ਸਕੂਲੋਂ ਹੀ ਰਹਿ ਪਈ, ਮਤਲਬ ਘਰੇ ਨਹੀਂ ਆਈ। ਅੱਗੇ 2 ਵਜੇ ਘਰੇ ਆ ਜਾਂਦੀ ਸੀ। ਉਹ ਮੈਡਮ ਨੇ ਡਰਾਤਾ, ਕਹਿੰਦੀ ਬੇਟਾ ਵੀ ਸਕੂਲ ਦੂਰ ਪੈਂਦਾ, ਵੀ ਤੁਸੀਂ ਇਕੱਲੇ ਨਾ ਆਇਆ ਕਰੋ ਤੁਰ ਕੇ, ਵੀ ਕੀ ਪਤਾ ਲੱਗਦਾ ਹਨਾ। ਤੇ ਵੀ ਚੱਲ ਤੂੰ ਜਸ਼ਨ ਨੂੰ ਕਹਿੰਦੀ ਵੀ ਤੂੰ ਸਕੂਲ 'ਚ ਰਹਿ ਪਿਆ ਕਰ ਤੇ ਵੀ ਤੂੰ
ਯਾਰ ਛੱਡਿਆ ਕਰਕੇ ਮੈਂ ਛੱਡਿਆ ਕਰੂੰਗਾ।
ਵੀ ਫਿਰ ਇਹ ਤੋਂ ਬਾਅਦ ਜਸ਼ਨ ਨੇ ਆ ਕੇ ਵਿਚਾਰੀ ਨੇ 5, 4:30 ਵਜੇ ਚਾਹ ਨਾਲ ਕੁਛ ਖਾਧਾ, ਬਿਸਕੁਟ ਜਿਹੇ ਖਾਧੇ।
ਮੈਂ ਰੋਟੀ ਰੋਟੀ ਖਾ ਲਿਆ ਕਰੂੰ।
ਕਹਿੰਦੀ ਮੰਮਾ ਕੁਛ ਲਿਆ ਦੇ, ਭੁੱਖ ਲੱਗੀ ਪਈ ਹੈ। ਤੇ ਹੁਣ ਮੈਂ ਕਿਹਾ ਚੱਲ ਆਪਾਂ ਟਾਈਮ ਨਾਲ ਹੀ ਰੋਟੀ ਬਣਾ ਲੈਂਦੇ। ਤੇ ਫਰੀ ਐਵੇਂ ਇਹ ਨਾ ਮਤਲਬ ਕਿੱਲੋ ਕੁ ਸੀਗੀਆਂ ਤੋਰੀਆਂ, ਕਿੱਲੋ ਚੋਂ ਭਾਈ ਮੈਂ ਬਚਾ ਲਈਆਂ ਤੇ ਬਚਾ ਕੇ 4-5 ਮੈਂ ਰੱਖ ਲਈਆਂ। ਅੱਜ ਉਹਦੇ ਚ 4 ਗੰਢੇ ਪਾ ਲਏ, 2 ਟਮਾਟਰ ਪਾ ਲਏ ਤੇ ਆਪਾਂ ਨੂੰ ਸਬਜ਼ੀ ਇੱਕ ਡੰਗ ਦੀ ਬਥੇਰੀ ਸਰ ਗਈ। ਅੱਗੇ ਅੱਜ ਰਣਵੀਰ ਦਾ ਫੋਨ ਆਇਆ, ਕਹਿੰਦਾ ਸਬਜ਼ੀ ਫੜਾ ਕੇ ਜਾਵਾਂ ਰਮਣੇ। ਤੇ ਆਪਣੇ ਕੇਰਾ ਜੀਰਾ ਫਰਾਈ ਹੋ ਗਿਆ ਨਾ, ਆਪਾਂ ਇਹਦੇ ਵਿੱਚ ਫੇਰ ਤੁਹਾਨੂੰ ਗੱਲ ਸੁਣਾਉਣੀ ਮੈਂ ਰਣਵੀਰ ਦੀ।
ਹਾਂ, ਛਿੱਟੇ ਨਹੀਂ ਪੈਂਦੇ ਤੇਲ ਦੇ।
ਨਾ ਵੀ ਰੋਜ਼ ਦਾ ਕੰਮ ਆ ਪੁੱਤ। ਤੇ ਰਣਵੀਰ ਦਾ ਫੋਨ ਆਇਆ ਮੈਨੂੰ, ਫੋਨ ਕਰਕੇ ਕਹਿੰਦਾ ਕਿ ਕਿਵੇਂ ਹੈ, ਕਹਿੰਦਾ ਰਮਣੇ ਫੋਨ ਹੀ ਨੀ ਲਾਇਆ, 2 ਦਿਨ ਹੋ ਗਏ। ਮੈਂ ਕਿਹਾ ਬਸ ਕੁਛ ਨਹੀਂ, ਮੈਂ ਕਿਹਾ ਬਿਜੀ ਜਿਹੇ ਚੱਲੀ ਜਾਂਦੇ ਸੀਗੇ, ਮੈਂ ਕਿਹਾ ਚੱਲ ਕਰਾਂਗੇ ਕਰਾਂਗੇ, ਲਾਉਣੀ ਹੈ ਲਾਉਣੀ ਹੈ ਫੋਨ, ਮੈਂ ਕਿਹਾ ਤੇ ਬਸ ਕਾਲ ਜੀ ਕਰ ਲਈ। ਮੈਂ ਕਿਹਾ ਕਿਵੇਂ ਠੀਕ ਠਾਕ ਹੈ? ਕਹਿੰਦਾ ਠੀਕ ਹੈ ਵਧੀਆ। ਸਬਜ਼ੀ ਪੁੱਛਦਾ ਸੀ, ਕਹਿੰਦਾ ਫੜਾ ਕੇ ਜਾਵਾਂ, ਕੱਦੂ ਪਏ ਆ, ਲਾਉਣ ਲਾਈਆਂ ਤੋਰੀਆਂ ਪਈਆਂ ਕਹਿੰਦਾ। ਤੇ ਮੈਂ ਕਿਹਾ ਸਬਜ਼ੀ ਪਈ ਹੈ, ਕਹਿੰਦਾ ਕਿੰਨੀ ਕੁ ਰੱਖੀ ਬੈਠੀ ਉਹਦੇ ਵਾਲੀ ਸਬਜ਼ੀ। ਮੈਂ ਕਿਹਾ ਸਾਡੇ ਕੋਲ ਦੋ ਕੱਦੂ ਪਏ ਆ ਹਜੇ, ਅੱਧਾ ਕਿਲੋ ਤੋਰੀਆਂ ਪਈਆਂ। ਮੈਂ ਕਿਹਾ ਤੋਰੀਆਂ ਅੱਜ ਬਣਾ ਲੂੰਗੀ ਤੇ ਕੱਦੂ ਦੋ ਰਹਿ ਜਾਣਗੇ, ਤੇ ਕੱਦੂ ਦੋ ਮੈਂ ਕਿਹਾ ਮੈਂ 4 ਦਿਨ ਕਰੂੰਗੀ, ਕਿਉਂਕਿ ਹੋ ਸਕਦਾ ਮੈਂ ਅੱਧਾ ਅੱਧਾ ਕੱਦੂ ਬਣਾਵਾਂ, ਤੇ ਜੇ ਕੱਲ ਨੂੰ ਸਬਜ਼ੀ ਹੋਰ ਫੜਾ ਗਿਆ ਰਣਵੀਰ, ਤੇ ਫਿਰ ਆਪਾਂ ਮਤਲਬ ਸਾਬਤਾ ਕੱਦੂ ਬਣਾ ਲਿਆ ਕਰਾਂਗੇ, ਹਨਾ। ਸਾਬਤਾ ਕੱਦੂ ਬਣਾ ਕੇ ਤੇ 2 ਦਿਨਾਂ ਦੀ ਫਿਰ ਤੋਂ ਸਬਜ਼ੀ ਮੰਨ ਕੇ ਚਲੋ ਕੱਲ ਦੀ ਤੇ ਪਰਸੋਂ ਦੀ।
ਹਾਂ, ਮੈਂ ਅੱਜ ਨਾ ਸਾਡਾ ਮੈਥ ਦਾ ਪੇਪਰ ਸੀ ਤੇ ਮੈਂ ਤਾਂ 50 ਮਿੰਟ ਹੋਣ ਤੋਂ ਪਹਿਲਾਂ ਹੀ ਨਿਬੇੜਤਾ।
ਹਾਂ। ਅੱਛਾ।
ਤੇ ਬਾਅਦ ਸਰ ਕਹਿੰਦਾ ਆਜੋ ਮੈਂ ਚੈੱਕ ਕਰਤਾ ਹੂੰ ਕਿਤਨੇ ਨੰਬਰ ਆਏ ਹੈ। ਇਹ ਸਾਰਿਆਂ ਚੈੱਕ ਕੀਤਾ, ਸਰ ਲਗਾਤਾਰ ਨੰਬਰ ਜੋੜੀ ਗਿਆ, ਇੱਕ ਗਲਤੀ ਨਹੀਂ ਆਈ ਤੇ ਮੇਰੇ 80 ਵਿੱਚੋਂ 80 ਨੰਬਰ ਆਏ। ਪਰ ਸਰ ਨੇ ਧਿਆਨ ਨਹੀਂ ਦਿੱਤਾ ਕਿਉਂਕਿ ਮੇਰੇ ਇੱਕ ਸਾਹਮਣਾ ਮੈਂ ਭੁੱਲ ਗਈ ਕਰਨਾ। ਲਾਸਟ ਵਿੱਚ ਜਸ਼ਨ ਮੈਂ ਤੋਂ ਪੁੱਛੀ ਜਾਂਦਾ ਸੀਗਾ, ਆਹ 26ਵੀਂ ਦਾ ਕੀ ਆਊਗਾ, ਆਨਸਰ ਕੀ ਆਊਗਾ?
ਹੂੰ।
ਮੈਂ ਕਿਹਾ 26ਵੀਂ ਦਾ, ਹਾਏ ਮੈਂ 26ਵੀਂ ਦਾ ਕੀਤਾ ਹੀ ਨਹੀਂ। ਉਹ ਅੱਗੇ ਸਰ ਪੇਪਰ ਫੜੀ ਆਵੇ ਤੇ ਮੈਂ ਕਦੇ ਮੈਂ ਕਿਹਾ ਸਰ ਸਿਰਫ 2 ਮਿੰਟ ਰੁਕ ਜਾਓ ਸਰ, ਮੈਂ ਫਿਰ ਜਲਦੀ ਜਲਦੀ ਕਰਕੇ ਸਰ ਨੂੰ ਫੜਾਦਾ ਪੇਪਰ।
ਆਉਂਦਾ ਸੀ ਤੈਨੂੰ 26?
ਹੂੰ।
ਅੱਛਾ। ਦੇਖੋ ਰਿਜ਼ਲਟ ਕਿਵੇਂ ਆਉਂਦਾ, ਕਿਵੇਂ ਆਊਗਾ, ਤੇ ਬਾਕੀ ਮੈਨੂੰ ਪਤਾ ਸੋਹਣਾ ਹੀ ਆਊਗਾ ਰਿਜ਼ਲਟ, ਹਨਾ ਵੀ ਚਲੋ।
ਨਹੀਂ, SST ਵਿੱਚੋਂ ਮੰਮੀ 80 ਵਿੱਚੋਂ 80 ਆਉਣਗੇ, ਮੈਥ ਵਿੱਚ ਵੀ 80 ਵਿੱਚੋਂ 80 ਆਉਣਗੇ।
ਬਾਕੀ ਐ ਨਾ ਵੀ ਜਦੋਂ ਪਤਾ ਹੀ ਲੱਗ ਜਾਂਦਾ ਧੀ ਪੁੱਤ ਦਾ, ਜਿਹੜੇ ਬੱਚੇ ਹੋ ਜਾਂਦੇ ਆ ਵੀ ਬੱਚੇ ਦਾ ਪੜ੍ਹਾਈ 'ਚ ਧਿਆਨ ਵੱਧ ਹੈ ਜਾਂ ਕਿਵੇਂ ਕਿੱਧਰ ਵੱਧ ਹੈ, ਹਨਾ। ਵੀ ਪੜ੍ਹਾਈ 'ਚ ਬਹੁਤ ਜ਼ਿਆਦਾ ਧਿਆਨ ਦਿੰਦੇ ਆ। ਉਹ ਵੀ ਛੋਟਾ ਵੀ ਮੇਰਾ ਲੱਗਿਆ ਪਿਆ ਟਿਊਸ਼ਨ ਵਿਚਾਰਾ। ਤੇ ਅੱਜ 4:30 ਵਜੇ ਆ ਕੇ ਬਿਸਕੁਟ ਖਾਧੇ ਇਹਨੇ ਚਾਹ ਨਾਲ। ਤੇ ਇੱਕ ਪੜ੍ਹਾਈ ਦਾ ਕਰਕੇ ਹਨਾ ਸਕੂਲ 'ਚ ਰਹਿ ਪਈ ਵਿਚਾਰੀ ਨਹੀਂ। ਅੱਗੇ 2 ਵਜੇ ਆ ਕੇ ਰੋਟੀ ਖਾ ਲੈਂਦੀ, ਰੋਟੀ ਖਾ ਕੇ ਨਾਲ ਦੀ ਨਾਲ ਇਹ ਦੋ ਮਤਲਬ ਚਾਹ ਦਾ ਗਲਾਸ ਪੀਣਾ ਹੀ ਪੀਣਾ, ਕਿਉਂਕਿ ਜਸ਼ਨ ਦੇ ਆਰ ਨਾਲ ਮੈਂ ਚਾਹ ਪੀ ਲੈਣੀ ਇਕੱਲੀ, ਤੇ ਮੈਨੂੰ ਵੀ ਚਾਹ ਨਹੀਂ ਪਸੰਦ ਆਉਂਦੀ ਹੈ ਨਾ। ਫਿਰ ਮੈਨੂੰ ਐ ਹੋ ਜਾਂਦਾ ਵੀ ਬਣਾਵਾਂ ਕਿ ਨਾ ਬਣਾਵਾਂ, ਤੇ ਜਦੋਂ ਜਸ਼ਨ ਹੁੰਦਾ ਉਦੋਂ ਮੈਨੂੰ ਐ ਹੋ ਜਾਂਦਾ ਵੀ ਜਸ਼ਨ ਵਾਸਤੇ ਚਾਹ ਬਣਾਉਣੀ ਹੈ, ਫਿਰ ਮੈਂ ਆਪਦੇ ਵਾਸਤੇ ਵੀ ਬਣਾ ਲੈਣੀ ਹੁੰਦੀ ਹੈ। ਤੇ ਇਹੋ ਜਿਹਾ ਰਣਵੀਰ ਕਹਿੰਦਾ ਹੁਣ ਨਾ ਵੀ ਮਤਲਬ ਅੱਸੂ ਜੇ ਚ ਕਹਿੰਦਾ ਇਸ ਤੋਂ ਬਾਅਦ ਬੱਲਾਂ ਸੁੱਕਣ ਲੱਗ ਜਾਣਗੀਆਂ, ਤੇ ਕਹਿੰਦਾ ਵੀ ਚੱਲ ਹੁਣ ਤੈਨੂੰ ਮੈਂ ਸਬਜ਼ੀ ਹੋਰ ਫੜਾ ਜਾਣਾ ਆ ਕੇ। ਚੱਲ ਮੈਂ ਕਿਹਾ ਅੱਜ ਫੜਾ ਜੀ ਜੇ ਟਾਈਮ ਹੋਇਆ ਤਾਂ। ਅੱਜ ਮੈਨੂੰ ਲੱਗਦਾ ਕੁਛ ਕਰਦਾ ਹੋਣਾ ਉਹ ਘਰੇ, ਅੱਜ ਤਾਂ ਟਾਈਮ ਹੀ ਨਹੀਂ ਮਿਲਿਆ, ਤੇ ਕੱਲ ਨੂੰ ਸਬਜ਼ੀ ਫੜਾ ਕੇ ਜਾਊਗਾ ਆ ਕੇ। ਤੇ ਚੱਲ ਮੈਂ ਕਿਹਾ ਫੜਾ ਜੀ। ਅੱਜ ਤਾਂ ਮੈਂ ਕਿਹਾ ਸਬਜ਼ੀ ਸੁਬਜ਼ੀ ਦਾ ਪਤਾ ਨਹੀਂ ਕੀ ਚੱਕਰ ਵਾਲੀ ਗੱਲ ਹੈ। ਮੈਂ ਕਿਹਾ ਮੈਂ ਤਾਂ ਨਾ ਮਤਲਬ ਜਿਹੜੀ 5 ਦਿਨਾਂ ਦੀ ਸਬਜ਼ੀ ਮੈਂ 8 ਦਿਨਾਂ ਦੀ ਕਰ ਦਿੰਦੀ ਹੁੰਦੀ ਹਾਂ, ਬਸ ਐਂ ਜੀ ਹਨਾ, ਗੰਢੇ ਗੁੰਡੇ ਜਿਹੇ ਪਾ ਕੇ ਵਿੱਚ ਮਲਾਈ ਮਲੂਈ ਜਿਹੀ ਪਾ ਕੇ, ਤੇ ਬਸ ਇਸ ਤਰ੍ਹਾਂ ਹੀ ਹੋ ਜਾਂਦਾ।
ਦਾਖਾ ਪਾਉਣੀ ਆ ਅੱਜ।
ਹੂੰ।
ਕਸਟਰਡ ਬਣਾਵਾਂਗੇ, ਹਜੇ ਤਾਂ ਕਿਰਾ ਆਲੂ ਉਬਾਲੀ ਜਾਂਦੇ ਆ। ਜਸ਼ਨੇ, ਆਓ ਆਹ ਸਮਾਨ ਤਾਂ ਨਹੀਂ ਪੁੱਤ।
ਅੱਜ ਆਲੂ ਦੇ ਉਹ ਬਣਾਵਾਂਗੇ।
ਅੰਦਰ ਧਰ। ਪਰੌਂਠੇ ਬਣਾਉਣੇ ਸੀ, ਕਹਿੰਦੀ ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਮੇਰਾ ਵੀ ਅੱਜ ਜੀ ਨਹੀਂ ਕਰਦਾ।
ਤੁਹਾਡਾ ਤਾਂ ਆਪੇ ਜੀ ਨਹੀਂ ਕਰਦਾ ਭਾਈ, ਗਰਮੀ ਹੈ। ਮੁੜ ਕੇ ਆਏ ਨਾ ਕਹਿ ਦੋ ਹਾਏ ਤੇਜ਼ਾਬ ਬਣਦਾ ਹੈ, ਹਾਏ ਤੇਜ਼ਾਬ ਬਣਦਾ। ਢੋਲੀ ਵੀ ਧਰ ਦੇ ਬੇਟਾ।
ਮੇਰੇ ਤਾਂ ਕਦੇ ਤੇਜ਼ਾਬ ਬਣਦਾ ਹੀ ਨਹੀਂ।
ਤੂੰ ਆਪ ਹੀ ਤੇਜ਼ਾਬ ਹੈ ਭੈਣੇ, ਤੇਰੇ ਤੇਜ਼ਾਬ ਕੀ ਬਣੂਗਾ। ਤੇ ਤੁਹਾਡੇ ਵਾਸਤੇ Surprise ਹੈ, ਸਰਪ੍ਰਾਈਜ਼।
Thank you. ਕੀ?
ਜਗਰਾਉਂ ਤੋਂ ਸਰਪ੍ਰਾਈਜ਼ ਆਊਗਾ ਅੱਜ। ਆ ਮੇਰੀ ਆਂਟੀ ਨਾਲ ਗੱਲ ਹੋਈ ਸੀ।
ਅੱਜ?
ਅੱਜ ਨਹੀਂ ਆਉਂਦਾ, ਹਜੇ ਟਾਈਮ ਲੱਗੂਗਾ ਨਾ।
ਮੈਂ
ਆਂਟੀ ਦਾ ਫੋਨ ਆਇਆ ਸੀਗਾ, ਮਨਪ੍ਰੀਤ ਆਂਟੀ ਦਾ, ਤੇ ਜਿਹੜੀ ਉਹਨਾਂ ਦੀ ਬੇਟੀਆਂ ਦੀ ਗੱਲ ਨਹੀਂ ਸੁਣਾਈ ਸੀ ਮੈਂ ਕਿਹਾ ਵੀ ਜਪਜੀਤ ਦੇ ਵੀ ਵਾਲ ਸਭ ਤੋਂ ਲੌਂਗ ਹੈ। ਮੈਂ ਕਿਹਾ ਬਾਹਲੇ ਲੰਬੇ ਵਾਲ ਆ ਉਹਦੇ।
ਸੀਕ੍ਰੇਟ।
ਸੀਕਰੇਟ ਹੈ ਕਹਿੰਦੇ, ਸਰਪ੍ਰਾਈਜ਼ ਹੈ, ਦੱਸਣਾ ਨਹੀਂ ਕਹਿੰਦੇ ਕਿਸੇ ਨੂੰ।
ਮੰਮਾ,
ਦੇਖੀ ਕੁੱਤਾ, ਚੱਲ ਭਜਾ ਦੇ ਜਸ਼ਨ, ਭੱਜ ਕੇ ਭੱਜ ਕੇ ਭੱਜ ਕੇ। ਤੇ ਸਰਪ੍ਰਾਈਜ਼ ਹੈ ਨਾ ਤੁਹਾਡੇ ਵਾਸਤੇ, ਜਸ਼ਨ ਵਾਸਤੇ, ਤੇਰੇ ਵਾਸਤੇ। ਤੇ ਮੈਂ ਤਾਂ ਕਿਹਾ ਸੀ ਆਂਟੀ ਨੂੰ, ਮੈਂ ਕਿਹਾ ਨਹੀਂ ਰਹਿਣ ਦਿਓ ਹਨਾ, ਕੁਛ ਨਹੀਂ, ਮੈਂ ਕਿਹਾ ਤੁਸੀਂ ਉਹਨਾਂ ਦਾ ਵਿਆਹ ਆਇਆ ਵਿਆ ਹੈਗਾ, ਤੇ ਮੈਂ ਕਿਹਾ ਤੁਸੀਂ ਵਿਆਹ ਅਟੈਂਡ ਕਰ ਲਓ ਹਨਾ, ਵਧੀਆ ਤਰੀਕੇ ਨਾਲ ਇੰਜੋਏ ਕਰ ਲਓ।
ਮੈਨੂੰ ਤਾਂ ਲੱਗ ਗਿਆ ਪਤਾ।
ਮੈਂ ਕਿਹਾ ਸਾਡੀ ਟੈਨਸ਼ਨ ਨਾ ਲਓ, ਸਾਨੂੰ ਨਾ ਕੁਛ ਵੀ ਭੇਜੋ ਨਾ, ਕੋਈ ਗੱਲ ਨਹੀਂ। ਡੈਂਡਰਫ ਵਾਲਾ ਕੁਛ ਨਹੀਂ ਗਾ, ਵੈਸੇ ਹੀ ਸਰਪ੍ਰਾਈਜ਼ ਹੈ, ਆਪੇ ਪਤਾ ਲੱਗ ਜੂਗਾ ਤੁਹਾਨੂੰ ਜਦੋਂ ਸਰਪ੍ਰਾਈਜ਼ ਆ ਗਿਆ। ਤੇ ਇੰਨੀ ਕੁ ਜ਼ਿਆਦਾ ਗਰਮੀ ਹੋਈ ਪਈ ਹੈ ਜੀ, ਘਰੇ ਵੀ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਮਾੜੀ ਧੁੱਪ ਚੜ੍ਹ ਜਾਂਦੀ ਹੈ, ਰੱਬ ਨਾ ਸਾਰਾ ਫੇਸ ਸਕਿਨ ਸਾਰੀ ਮੱਚਣ ਲਾਤੀ ਰੱਬ ਨੇ, ਜਮਾਂ ਹੀ ਡੱਲ ਕਰਤੀ ਸਕਿਨ। ਮਾੜੀ ਮੋਟੀ ਵਾਹਵਾ ਹੋ ਜਾਂਦੀ ਹੈ ਛਾਵਾਂ, ਜਦੋਂ ਉਦੋਂ ਮੀਂਹ ਜਿਹੇ ਪੈਂਦੇ ਸੀ ਵਧੀਆ ਸਾਫ਼ ਹੋ ਗਿਆ ਸੀ ਰੰਗ, ਫਿਰ ਗਰਮੀ ਨੇ ਜਮਾਂ ਝੁਲਸ ਮੁਲਸ ਕਰਤੇ। ਤੇ ਚਲੋ ਕੀ ਆ ਹੁਣ ਆਹ ਠੰਡ 'ਚ ਸਰਦੀਆਂ 'ਚ ਅੱਗੇ ਜਾ ਕੇ ਵਧੀਆ ਸਾਫ਼ ਹੋ ਜੂਗਾ ਰੰਗ। ਤੇ ਬਾਕੀ ਜੀ ਚਲੋ ਹਨਾ, ਫਿਰ ਆਪਾਂ ਪਰੌਂਠਿਆਂ ਦਾ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਦੇ ਕਿਵੇਂ ਬਣਾਏ ਅਸੀਂ। ਤੇ ਉਹਨੇ ਅਸੀਂ ਕਸਟਰਡ ਦੀ ਤਿਆਰੀ ਕਰਨ ਲੱਗੇ, ਕਸਟਰਡ ਬਣਾਉਣਾ ਸੀ ਹੁਣ। ਤੇ ਮੈਂ ਦੁੱਧ ਬਾਅਦ ਕੱਢ ਲਿਆਵਾਂ। ਪਹਿਲਾਂ ਮੇਰੀ ਸਲਾਹ, ਮੈਂ ਕਿਹਾ ਸਬਜ਼ੀ ਬਣ ਜੇ ਤੇ ਆਲੂ ਉਬਲੇ ਆਉਣ, ਫਿਰ ਇਹ ਤੋਂ ਬਾਅਦ ਆਪਾਂ ਕਸਟਰਡ ਬਣਾਵਾਂਗੇ। ਤੇ ਚਲੋ ਜੀ ਫਿਰ ਮਿਲਦੇ ਹਾਂ। ਲਓ ਜੀ ਆਲੂ ਆਪਣੇ ਉਬਲੇ ਆਏ ਤੇ ਹੁਣ ਜਸ਼ਨ ਆਪਣਾ ਆਲੂ ਛਿੱਲਦਾ।
ਆ ਕੱਚਾ ਨਹੀਂ ਰਹਿ ਗਿਆ।
ਕੱਚਾ ਕਾਹਨੂੰ ਰਹਿ ਗਿਆ ਕਿਲੇ ਜਮਾ ਹੋ ਗਿਆ। ਆਪਾਂ ਆਪਦੇ ਕਸਟਰਡ ਦੀ ਤਿਆਰੀ ਕਰਦੇ ਹਾਂ, ਕਿਉਂਕਿ ਥੋੜਾ ਜਿਹਾ ਸਬਜ਼ੀ 'ਚ ਪਾਣੀ ਹੈ, ਬਣ ਜੂਗਾ।
ਮੈਂ ਸਾਰਾ ਪਾਵਾਂਗੇ।
ਦੇਖਦੀ ਹਾਂ ਕਿੰਨਾ ਕੁ ਬਣਿਆ।
ਕੱਲ ਵਾਂਗੂ ਪਾ ਦੀ।
ਵਧੀਆ ਬਣਿਆ ਸੀ ਰਾਤ।
ਰਾਤ ਬਣਾਇਆ ਸੀ ਪਰਾਠਾ?
ਨਹੀਂ, ਰਾਤ ਆਪਾਂ ਕਸਟਰਡ ਬਣਾਇਆ ਨਹੀਂ,
ਬਣਾਇਆ ਸੀ। ਅੱਛਾ, ਮੈਂ ਲੱਗੀ ਪਰਾਠਾ ਆਲੂ ਦਾ।
ਗੱਲ ਤਾਂ ਕਸਟਰਡ ਦੀ ਕਰੀ ਜਾਂਦੀ ਹੈ।
ਥੋੜਾ ਹੋਰ ਪਾ ਦੇ ਮੰਮੀ।
ਮੁੱਕ ਜੂਗਾ ਫਿਰ,
ਫਿਰ ਕੀ ਹੁੰਦਾ, ਕੋਈ ਨਾ।
ਇੱਕ ਦਿਨ ਨਾ ਨਹੀਂ ਖਾਣਾ ਪੁੱਤ।
ਨਹੀਂ ਮੰਮੀ, ਸਵਾਦ ਬਣਨਾ ਚਾਹੀਦਾ ਨਹੀਂ।
ਮੈਂ ਤਾਂ ਆਪ ਹੀ ਨਹੀਂ ਪਤਲਾ ਜਿਹਾ ਬਣਾਉਂਦੀ, ਮੈਂ ਤਾਂ ਉਹੀ ਬਣਾਉਂਗੀ ਗਾੜਾ ਜਿਹਾ ਵਧੀਆ।
ਹਾਂ, ਵੀ ਸਹੀ ਹੈ। ਉਹ ਤੇ ਗਾੜਾ ਬਣਦਾ ਐਡਾ ਸਵਾਦ ਲੱਗਦਾ, ਜੀ ਕਰਦਾ ਹੈ, ਪੂਰਾ ਹੀ ਚੱਕ ਲਈਏ।
ਤੇਰੇ ਨਾਲ ਤਾਂ ਨਾ ਮੇਰਾ ਇੱਕ ਵਾਅਦਾ ਹੋ ਗਿਆ, ਅੱਜ ਵੀਡੀਓ ਚੱਲ ਰਹੀ ਹੈ ਤੇ ਤੇਰੇ ਨਾਲ ਵਾਅਦਾ ਹੋ ਗਿਆ ਵੀ ਜਿੱਦੇ ਕੋਈ ਪੇਮੈਂਟ ਆ ਗਈ ਨਾ ਆਪਣੀ, ਪਹਿਲਾਂ ਤਾਂ ਪ੍ਰੀਤ ਨੂੰ ਇੱਕ ਲਿਜਾ ਕੇ ਨਾ ਉਹਦੇ ਹੋਟਲ ਤੇ ਬਿਠਾ ਦਾਂਗੀ, ਇਹਨੂੰ ਆਈਂ ਆਖਣਾ ਵੀ ਆਹ ਖਾ ਲਾ, ਆਹ ਖਾ ਲਾ, ਆਹ ਖਾਣਾ ਹੈ, ਹੋਰ ਖਾ ਲਾ, ਹੋਰ ਖਾ ਲਾ।
ਹੂੰ।
ਤੇ ਜੇ ਇਹਨੇ ਐਂ ਆਖਣਾ ਵੀ ਬਸ ਮੈਂ ਰੱਜ ਗਈ ਤੇ ਨਹੀਂ ਕੁਛ ਖਾਣਾ, ਤੇ ਫੇਰ ਦੇਖੀ ਪ੍ਰੀਤ ਵੀ ਖਾਊਗੀ।
ਆਏ ਆਏ ਮੰਮੀ।
ਪ੍ਰੀਤ ਆਦੇ ਮੋਢੇ ਤੇ ਹੱਥ ਮਾਰੀ ਜਾਂਦੀ, ਕਹਿੰਦੀ ਮੇਰਾ ਨਾਂ ਹੀ ਖਾਣ ਤੋਂ ਬਿਨਾਂ ਕੋਈ ਕੰਮ ਹੈਗਾ ਤੁਹਾਨੂੰ?
ਨਹੀਂ,
ਤੁਸੀਂ ਮੈਨੂੰ ਐ ਸੀ ਇੱਕ ਅੱਧਾ ਜਵਾਕ ਦੇ ਮੇਰਾ ਘੱਟ ਕੋਈ ਖਾਣ ਦਾ ਲਾਲਚ ਕਰ ਦੋ, ਤੂੰ ਤਾਂ ਦੋਨੇ ਕੁੜੀਆਂ ਇੱਕ ਦੂਜੇ ਨੂੰ।
ਮੈਂ ਖਾਂਦਾ ਨਾ ਕਰਦੇ ਆ।
ਦੋਨੇ ਹੀ ਕਰਦੇ ਤੁਸੀਂ ਪਿਆਰ।
ਤੈਨੂੰ ਤਾਂ ਸਭ ਤੋਂ ਪਹਿਲਾਂ ਹੀ ਦੋ ਆਲੂ ਚੱਕੇ ਐ।
ਆਈ ਆਲੂ ਹੋਰ ਕੱਢ ਲਾਂ ਸੀ, ਛਿੱਲ ਲਓ ਇਹਨਾਂ ਨੂੰ ਫਟਾਫਟ।
ਪੰਜ
ਤੇ ਲਓ ਜੀ, ਸਬਜ਼ੀ ਵੀ ਆਪਣੀ ਥੋੜਾ ਜਿਹਾ ਪਾਣੀ ਰਹਿ ਗਿਆ ਨਾ, ਫਿਰ ਇਹ ਤੋਂ ਬਾਅਦ ਪਾਵਾਂਗੇ ਮਲਾਈ। ਆਪਾਂ ਕੌਲੀ ਮਲਾਈ ਦੀ ਭਰ ਰੱਖੀ ਹੈ।
ਤੇ ਮੰਮੀ, ਤੇਰੇ ਪੈਸੇ ਨਾ ਸਾਰੇ ਜਾਣਗੇ ਪੇਮੈਂਟ ਵਾਲੇ, ਹਜੇ ਵੀ ਸੋਚ ਲਾ।
ਕੀ ਖਾ ਲਓਗੇ ਪੁੱਤ ਤੁਸੀਂ? ਵੱਧ ਤੋਂ ਵੱਧ 300 ਰੁਪਇਆ ਖਾ ਲਓਗੇ, ਕਿੰਨਾ ਖਾ ਲਓਗੇ?
ਐ
ਆ ਆ
ਮੈਨੂੰ ਉਹ ਤਾਂ ਪਤਾ ਹੈ ਮੇਰੇ ਲੱਟ ਜਵਾਕਾਂ ਦਾ, ਲੱਟ ਜਵਾਕਾਂ ਦਾ ਪਤਾ ਮੈਨੂੰ, ਦੱਸਣ ਦੀ ਲੋੜ ਨਹੀਂ।
ਆ ਆ
ਇੰਨਾ ਨਹੀਂ ਕਰਦੇ ਹੁੰਦੇ ਪੁੱਤ ਲਾਲਚ ਖਾਣ ਦਾ ਨਹੀਂ, ਆਪਦੇ ਘਰ ਵਾਸਤੇ ਕੋਈ ਚੀਜ਼ ਲਿਆਉਣੀ ਹੈ।
ਆਪ ਨਹੀਂ ਖਾਣੀ ਮੰਮੀ।
ਐਂ ਕਰਿਆ ਮੈਂ ਦੋਨਾਂ ਨੇ 500 500 ਰੁਪਏ ਦੇ ਦੀ, ਦੇਖਦੇ।
ਆ ਜਾ, ਇਹਦੇ ਵਿੱਚ ਛੋਲ, ਇਹਦੇ ਚ ਫੋਲਕ ਪਾ ਦੇ ਫਟਾਫਟ।
ਮੈਨੂੰ ਅਲਕਤ ਆਈ ਹੁੰਦੀ ਹੈ
ਅਲਕਤ ਕਾਹਦੀ ਆਉਂਦੀ ਤੈਨੂੰ?
ਤੱਤੇ ਤੋਂ।
ਤੱਤੇ ਤੋਂ ਅਲਕਤ ਕਾਹਦੀ ਹੈ? ਤੇ ਲਓ ਜੀ, ਬਸ ਹੁਣ ਨਾਲ ਦੀ ਨਾਲ ਕਸਟਰਡ ਬਣਾ ਲਾਂਗੇ। ਤੇ ਸੇਬ ਦੇਖਿਓ, ਇੰਨੀ ਕੁ ਜ਼ਿਆਦਾ ਮਹਿੰਗਾਈ ਹੋਈ ਪਈ ਹੈ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ, 10 ਰੁਪਈਆਂ ਦਾ ਨਾ ਇੰਨੀਆਂ ਹੀ ਦਿੱਤੀਆਂ,
ਦੋ ਤਾਂ ਮੈਂ ਖਾ ਗਈ।
ਤੇ ਆ ਦੇਖ, ਸਾਨੂੰ ਕਹਿੰਦੇ ਨਾ ਖਾਓ।
10 ਰੁਪਏ ਦੀਆਂ ਇੰਨੀਆਂ ਹੀ ਦਾਖਾਂ ਦਿੱਤੀਆਂ ਵੀ ਇਹ ਜਿਹੜੇ ਡਰਾਈ ਫਰੂਟ ਹੈ ਨਾ, ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਆ, ਬੜੇ ਜ਼ਿਆਦਾ ਮਹਿੰਗੇ ਹੋਏ ਪਏ, ਫੱਟੇ ਚੱਕੇ ਪਏ ਆ।
ਇੰਨਾ ਤੱਤਾ ਤਾਂ ਮੈਂ ਵੀ ਨਹੀਂ ਹੁੰਦੀ।
ਸ਼ਾਇਦ ਠਰ ਜਾਂਦੇ, ਮਾੜੀ ਹਵਾ ਨਿਕਲ ਜਾਣ ਦੇ, ਥੋੜਾ ਪਾਣੀ ਉਹ ਹੋ ਜੇ ਨਾ, ਫਿਰ ਸਵਾਦ ਬਣ ਜੂਗੀ ਦਾਲ ਵਧੀਆ। ਲਓ ਜੀ, ਅੱਜ ਬਣਾਉਣੇ ਆਪਾਂ ਆਲੂਆਂ ਵਾਲੇ ਪਰੌਂਠੇ। ਆਪਾਂ ਹਨਾ ਮਤਲਬ ਛਿੱਲ ਲਏ ਸੀਗੇ ਤੇ ਬਿਲਕੁਲ ਉਹ ਕਰ ਲਏ, ਮਤਲਬ ਕੀ ਕਹਿੰਦੇ ਹੁੰਦੇ ਉਹਨੂੰ, ਮੈਸ਼ ਕਰ ਲਏ। ਯੈਸ, ਹਮਾਰਾ ਸਹਿਯੋਗੀ ਬੋਲਿਆ, ਕਹਿੰਦੇ ਮੈਸ਼ ਕਰ ਲਏ, ਕਿਉਂਕਿ ਸਹਿਯੋਗੀ ਕੀ ਮੰਮੀ ਅੜ ਗਈ ਥੀ। ਮੈਸ਼ ਕਰ ਲਏ ਆਪਾਂ ਆਲੂ, ਨੂਣ ਮਿਰਚ ਪਾ ਲਿਆ ਆਲੂਆਂ 'ਚ, ਠੀਕ ਹੈ। ਤੇ ਸਾਡੀ ਨਾ ਮਤਲਬ ਪਹਿਲਾਂ ਸਲਾਹ ਸੀ ਵੀ ਉਹ ਮੈਂ ਦੂਜੂ ਪਰੌਂਠੇ ਬਣਾਉਣੇ ਐ, ਜਿੱਦਾਂ ਕਿ ਰੋਟੀਆਂ ਦੇ ਵਿੱਚ ਹਨਾ ਆਲੂ ਵਗੈਰਾ ਲਾ ਕੇ। ਫਿਰ ਅਸੀਂ ਭਾਈ ਸਕੀਮ ਬਣਾਈ, ਕਿਉਂਕਿ ਸਾਡੇ ਕੋਲੇ ਕਿਸੇ ਚੀਜ਼ ਦੀ ਕਮੀ ਸੀ, ਹੁਣ ਅਸੀਂ ਉਹ ਤੁਹਾਨੂੰ ਦੱਸ ਨਹੀਂ ਸਕਦੇ ਕੀ ਕਮੀ ਸੀ।
ਹਾਂਜੀ,
ਤੇ ਸਾਡੇ ਕੋਲ ਤੇਲ ਪਿਆ ਸੀ, ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਐਂ ਚੱਲਣ ਦਿਓ, ਅੱਜ ਐਂ ਬਣਾਉਣੇ ਆ।
ਜਿਹੜੇ ਸਾਡੇ ਨਾਲ ਦਿਲ ਨਾਲ ਜੁੜੇ ਉਹਨਾਂ ਨੂੰ ਪਤਾ ਲੱਗ ਜਾਊਗਾ, ਜਿਹੜੇ ਨਹੀਂ ਜੁੜੇ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਸਾਰੇ ਦਿਲੋਂ ਜੁੜੇ ਪੁੱਤ, 25-2600 ਸਬਸਕ੍ਰਾਈਬਰ ਹੋ ਰਹੇ। ਸਾਰੇ ਆਪਣਾ ਭੈਣ ਭਰਾਵਾਂ ਦਾ ਇੰਨਾ ਕੁ ਜ਼ਿਆਦਾ ਧੰਨਵਾਦ ਕਰਦੇ ਆ।
ਜਿਹੜੇ ਬੈਡ ਕਮੈਂਟ ਕਰਦੇ ਆ।
ਕੋਈ ਨਹੀਂ ਬੈਡ ਕਮੈਂਟ, ਕੋਈ ਐਂ ਤਾਂ ਆਉਂਦੇ ਹੀ ਰਹਿੰਦੇ ਹੁੰਦੇ ਪੁੱਤ ਬੈਡ ਕਮੈਂਟ, ਐਂ ਗੁੱਸਾ ਨਹੀਂ ਮੰਨਦੇ ਹੁੰਦੇ। ਤੇ ਬਾਕੀ ਨਾ ਆਪਾਂ ਪਰੌਂਠੇ ਬਣਾਉਣ ਤੋਂ ਪਹਿਲਾਂ ਹਨਾ, ਚਲੋ ਮੇਰੇ ਸਪੈਸ਼ਲ ਯਾਦ ਆ ਗਈ ਇਹ ਚੀਜ਼, ਤੇ ਇੱਥੇ ਮੈਂ ਇੰਨਾ ਕੁ ਜ਼ਿਆਦਾ ਧੰਨਵਾਦ ਕਰਦੀ ਹਾਂ ਨਾ ਵੀ ਜਿਹੜੇ ਹੁਣ ਆਪਣੇ 2600 ਸਬਸਕ੍ਰਾਈਬਰ ਆ ਹਨਾ, ਵੀ ਆਪਣੇ ਨਾਲ ਭੈਣ ਭਰਾ ਜੁੜੇ ਹੋਏ ਆ, ਵੀ ਉਹਨਾਂ ਦਾ ਮੈਂ ਕਹਿੰਦੀ ਹਾਂ ਵੀ ਦਿਲੋਂ ਹੀ ਧੰਨਵਾਦ ਹਨਾ। ਚਲੋ ਸਾਰੇ ਹਨਾ ਨਹੀਂ ਆਪਣਾ ਬਲੌਗ ਦੇਖਦੇ, ਪਰ ਜਿੰਨੇ ਵੀ ਭੈਣ ਭਰਾ ਜੁੜੇ ਆ ਹਨਾ ਆਪਣੇ ਨਾਲ, ਸਬਸਕ੍ਰਾਈਬ ਕਰਿਆ ਹੋਇਆ ਆਪਣੇ ਚੈਨਲ ਨੂੰ, ਤੇ ਉਹਨਾਂ ਦਾ ਆਪਾਂ ਦਿਲੋਂ ਹੀ ਧੰਨਵਾਦ ਕਰਦੇ ਹਾਂ ਨਾ। ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਕੁ ਜ਼ਿਆਦਾ ਸਪੋਰਟ ਕਰਦੇ ਹੋ। ਤੇ ਪ੍ਰੀਤ, ਮੈਨੂੰ ਕੜਛੀ ਲਿਆ ਕੇ ਦੇ ਇੱਕ ਪੁੱਤ। ਤੇ ਆਪਾਂ ਲਓ ਜੀ, ਇਸ ਤਰ੍ਹਾਂ ਹਨਾ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਓ ਜੀ ਆਪਣਾ ਮਤਲਬ ਕਿ ਪਰੌਂਠੇ। ਵੈਸੇ ਉਵੇਂ ਵੀ ਬਣ ਜਾਂਦੇ ਆ ਵੀ ਜਿਵੇਂ ਆਪਾਂ ਰੋਟੀਆਂ 'ਚ ਹਨਾ ਮੰਨ ਕੇ ਚੱਲੋ ਵੀ ਆਲੂ ਵਗੈਰਾ ਪਾ ਕੇ, ਪਰ ਇਸ ਤਰੀਕੇ ਨਾਲ ਵੀ ਬਹੁਤ ਵਧੀਆ ਪਰੌਂਠੇ ਬਣਦੇ ਆ।
पर थोड़ा सा वो होके जाइएगा सावधान।
ਸਾਵਧਾਨ ਤਾਂ ਐਂ ਹੁੰਦਾ ਨਾ ਵੀ ਤਵੇ ਤੇ ਜਦੋਂ ਤੇਲ ਪੈ ਜਾਂਦਾ, ਉਦੋਂ ਫਿਰ ਥੋੜਾ ਜਿਹਾ ਉਹ ਕਰਨਾ ਪੈਂਦਾ। ਜਸ਼ਨ, ਮੈਨੂੰ ਆ ਕਾਚੂ ਫੜਾਈ ਇੱਕ ਹੱਥ ਨਾਲ।
ਓਹੋ ਜੋ ਵਾਹਿਗੁਰੂ ਸਤਨਾਮ। ਲਓ ਜੀ, ਤੇ ਆਪਣਾ ਪਹਿਲੇ ਪਰੌਂਠੇ ਦੀ ਸ਼ੁਰੂਆਤ ਕਿਵੇਂ ਹੋਊਗੀ?
ਹਜੇ ਆਪਾਂ ਥਲਦੇ ਨਹੀਂ ਨਾ ਹਜੇ, ਕਿਉਂਕਿ ਬਣਿਆ ਨਹੀਂ ਚੰਗੀ ਤਰ੍ਹਾਂ ਇਹ। ਜਦੋਂ ਬਣੂਗਾ ਆਪਾਂ ਉਹਦੇ ਥੱਲਾਂਗੇ, ਫਿਰ ਐ ਨਾ ਟੁੱਟ ਜਾਂਦਾ ਕਈ ਵਾਰੀ।
ਹਾਂ, ਹੁਣ ਹੀ ਟੁੱਟ ਗਿਆ ਸੀਗਾ।
ਹਜੇ ਹਜੇ ਸੇਕ ਲੱਗੂਗਾ, ਸੇਕ ਲੱਗਣ ਤੋਂ ਬਾਅਦ ਫੇਰ ਬਣੂਗਾ ਜਾ ਕੇ ਪਰੌਂਠਾ ਆਪਣਾ ਇਸ ਤਰ੍ਹਾਂ।
ਤੇ ਬਾਈ ਜਿਨ੍ਹਾਂ ਨੂੰ ਛੇਤੀ ਤੇਜ਼ਾਬ ਹੋ ਜਾਂਦਾ ਨਾ, ਤੇਜ਼ਾਬ ਕੀ ਕਹਿੰਦੇ ਉਹਨੂੰ, ਉਹ ਬਾਈ ਪਰੌਂਠਿਆਂ ਨੂੰ ਨਾ ਖਾਇਓ।
ਪਰੌਂਠੇ ਸਾਰਿਆਂ ਨੂੰ ਚੰਗੇ ਲੱਗਦੇ, ਭਾਵੇਂ ਉਹੀ ਭਾਵੇਂ ਕਿਸੇ ਦੇ ਤੇਜ਼ਾਬ ਬਣਿਆ, ਭਾਵੇਂ ਕੁਛ ਵੀ ਬਣਿਆ ਪੁੱਤ, ਖਾਣ ਨੂੰ ਜੀ ਨਾ।
ਅੰਮੀ, ਮੇਰੇ ਵਾਸਤੇ ਤੜਕੇ ਬਣਾ ਕੇ ਰੱਖ ਦੇਂਗੀ?
ਕੀ ਬਣਾਉਣਾ ਪੁੱਤ?
ਉਹ ਪਰੌਂਠਾ।
ਕੋਈ ਨਹੀਂ, ਬਣਾ ਕੇ।
ਫਲੈਸ਼ ਲਾਈਟ ਬੰਦ ਹੋ ਗਈ।
ਫਲੈਸ਼ ਲਾਈਟ ਦਾ ਫੋਨ ਗਰਮ ਹੋ ਜਾਂਦਾ ਗਾ, ਤਾਂ ਕਰਕੇ ਬੰਦ ਹੋ ਜਾਂਦਾ। ਹਜੇ ਨਾ ਪੱਕਿਆ ਨਹੀਂ ਅਸਲ 'ਚ ਚੰਗੀ ਤਰ੍ਹਾਂ, ਤੇ ਪੱਕ ਜੇ ਤਾਂ ਫਿਰ ਆਪਾਂ ਇਹਨੂੰ ਉਹ ਕਰ ਦਈਏ। ਬਾਕੀ ਚਮਟਾ ਹੋਵੇ ਨਾ, ਚਮਟਾ ਨੀਚੇ ਦੀ ਪਾ ਕੇ ਤੇ ਸਹੀ ਹੋ ਜਾਂਦਾ ਹੈ।
ਲਿਆਵਾਂ?
ਚਮਟਾ ਹੈ ਨਹੀਂ ਆਪਣੇ ਕੋਲ। ਤੇ ਚਮਟਾ ਜਦੋਂ ਆਪਾਂ ਐਂ ਉਹ ਕਰ ਲੈਂਦੇ ਹਾਂ, ਤੇ ਸਾਰਾ ਪਰੌਂਠਾ ਫਿਰ ਉਹ ਹੋ ਜਾਂਦਾ।
ਉਹ ਪਿਆ, ਲੈ ਕੇ ਆਵਾਂ ਅੰਮੀ?
ਹਾਂ, ਚਮਟਾ ਲਿਆ ਪੁੱਤ।
ਚਲੋ ਜੀ, ਚਮਚਾ ਲੈਣ।
ਕੱਟ ਦੇ ਕੇ ਰੋਕ ਦੇ। ਲਓ ਜੀ, ਆਪਾਂ ਬਣਾਉਣੇ ਛੋਟੀਆਂ ਛੋਟੀਆਂ ਟਿੱਕੀਆਂ।
ਤੇ ਵੱਡੇ ਪਰੌਂਠੇ ਨਹੀਂ ਬਣਾ ਰਹੇ ਆ ਨਾ, ਛੋਟੀਆਂ ਛੋਟੀਆਂ ਟਿੱਕੀਆਂ ਬਣਾ ਰਹੇ ਆ ਆਪਾਂ। ਤੇ ਥੋੜਾ ਜਿਹਾ ਅਸੀਂ ਆਟਾ ਘੱਟ ਪਾਇਆ ਹੈਗਾ, ਆਟਾ ਘੱਟ ਪਾਉਣ ਕਰਕੇ ਨਾ ਤੇ ਮਤਲਬ ਆਲੂ ਜ਼ਿਆਦਾ ਨਹੀਂ ਹਨਾ, ਆਲੂ ਜ਼ਿਆਦਾ ਹੋਣ ਕਰਕੇ ਜਵਾਕ ਕਹਿੰਦੇ ਅੱਜ ਟਿੱਕੀਆਂ ਖਾਣੀਆਂ, ਮੈਂ ਕਿਹਾ ਚੱਲ ਟਿੱਕੀਆਂ ਬਣਾ ਲੈਂਦੇ।
ਪ੍ਰੀਤ,
ਤਾਂ ਕਰਕੇ ਨਾ ਇਹ ਮਤਲਬ ਕਿਉਂਕਿ ਜੇ ਤਾਂ ਆਟਾ ਜ਼ਿਆਦਾ ਹੁੰਦਾ ਫਿਰ ਤਾਂ ਇਹ ਵਧੀਆ ਇੱਕ ਸਾਰ ਐ ਬਹੁਤ ਬਣ ਜਾਂਦੇ। ਇਹ ਹੁਣ ਆਪਾਂ ਆਲੂ ਜ਼ਿਆਦਾ ਪਾ ਕੇ ਆਲੂ ਜ਼ਿਆਦਾ ਫੇਰ ਬਣਾਏ ਆ। ਤੇ ਲਓ ਜੀ,
ਪ੍ਰੀਤ,
ਅਸੀਂ ਨਾ ਲੇਟ ਹੋ ਗਏ ਬਹੁਤ ਜ਼ਿਆਦਾ ਅੱਜ, ਮਾੜੇ ਮਾੜੇ ਨਾਲ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ। ਤੇ ਆਜੋ ਜੀ ਸਾਰੇ ਭੈਣ ਭਰਾ, ਟਿੱਕੀਆਂ ਬਣਾਈਆਂ ਅੱਜ ਤਾਂ ਅਸੀਂ, ਪਰੌਂਠੇ ਨਹੀਂ ਬਣਾਏ, ਛੋਟੀਆਂ ਛੋਟੀਆਂ। ਤੇ ਤੁਹਾਨੂੰ ਪਤਾ ਨਾ ਜਵਾਕ ਜਿਵੇਂ ਕਹਿ ਦਿੰਦੇ ਉਵੇਂ ਹੀ ਕਰਨਾ ਪੈਂਦਾ ਸਾਨੂੰ। ਜੇ ਕਹਿੰਦੇ ਛੋਟੀ ਟਿੱਕੀਆਂ ਬਣਾ ਦੇ ਮੰਮੀ, ਮੈਂ ਕਿਹਾ ਚੱਲ ਆਪਾਂ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਵੀ ਮਤਲਬ ਆਟਾ ਪਾ ਤਾਂ ਲਈ, ਕਹਿੰਦੇ ਘੱਟ ਪਾਉਣਾ। ਠੀਕ ਹੈ, ਮੈਂ ਕਿਹਾ ਇਹ ਵੀ ਠੀਕ ਹੈ, ਚੱਲ ਆਪਾਂ ਅੱਜ ਕੋਸ਼ਿਸ਼ ਕਰਦੇ ਹਾਂ ਬਣਾਉਣ ਦੀ। ਤੇ ਤਾਂ ਕਰਕੇ ਘੱਟ ਪਾ ਕੇ ਆਟਾ ਤੇ ਆਲੂ ਜ਼ਿਆਦਾ ਪਾ ਕੇ ਟਿੱਕੀਆਂ ਬਣਾ ਰਹੇ ਹਾਂ। ਬਸ ਥੋੜ੍ਹੀਆਂ ਜਿਹੀਆਂ ਬਣਾਵਾਂਗੇ ਕਿਉਂਕਿ ਉਹ ਹੋ ਜਾਂਦਾ ਤਲੀ ਚੀਜ਼ ਜ਼ਿਆਦਾ ਖਾਧੀ ਤਾਂ ਨਹੀਂ ਜਾਂਦੀ ਹੈ ਨਾ। ਤੇ ਆਜੋ ਜੀ ਸਾਰੇ ਭੈਣ ਭਰਾ ਟਿੱਕੀਆਂ ਖਾ ਲਓ। ਤੋਰੀਆਂ ਦੀ ਸਬਜ਼ੀ, ਤੋਰੀਆਂ ਸਬਜ਼ੀ ਨਾਲ ਟਿੱਕੀਆਂ ਆਲੂਆਂ ਦੀਆਂ ਤੇ ਨਾਲ ਕਸਟਰਡ, ਉਹ ਅਸੀਂ ਕਸਟਰਡ ਫਰਿੱਜ 'ਚ ਰੱਖਤਾ ਬਣਾ ਕੇ। ਤੇ ਬਸ ਜਦੋਂ ਖਾਣਾ ਹੋਇਆ ਉਦੋਂ ਨੂੰ ਬਹੁਤ ਜ਼ਿਆਦਾ ਠੰਡਾ ਠੰਡਾ ਹੋ ਜਾਣਾ ਹੈਗਾ।
ਅੱਜ ਆਪਣੇ ਕੋਲ ਖਾਣ ਨੂੰ ਬਹੁਤ ਕੁਛ ਹੈ।
ਹੋਰ ਅੱਜ ਤਾਂ ਜਸ਼ਨ ਦੀ ਫੇਵਰੇਟ ਟਿੱਕੀਆਂ ਤੇ ਨਾਲੇ ਆਪਣੇ ਕੋਲੇ ਹੈਗਾ ਕਸਟਰਡ। ਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ, ਬਹੁਤ ਜ਼ਿਆਦਾ ਗਰਮੀ ਹੈ।
ਆਪਣ ਮੰਮੀ ਮੰਮੀ, ਆਪਾਂ ਨੂੰ ਕਦੇ ਹੋਰ ਬਣਾਉਣੇ ਸੀਗੇ ਆਹ ਆਲੂ ਦੇ ਪਰੌਂਠੇ, ਪਤਾ ਕਿੱਦੇ? ਸੰਡੇ ਨੂੰ।
ਚੱਲ ਕੋਈ ਨੀ, ਸੰਡੇ ਨੂੰ।
ਉਸ ਦਿਨ ਨਾਲੇ ਅਸੀਂ ਵੀ ਫ੍ਰੀ ਆਵਾਂਗੇ, ਤੜਕੇ ਤੜਕੇ ਬਣਾ ਲਾਂਗੇ।
ਚੱਲ ਫਿਰ ਪ੍ਰੀਤ ਕਹਿੰਦੀ ਮੈਂ ਉਹ ਨਹੀਂ ਖਾਣੀ, ਰੋਟੀ ਨੂੰ ਜੀ ਨਹੀਂ ਕਰਦਾ ਅੱਜ। ਚਲੋ ਮੈਂ ਕਿਹਾ ਆਪਾਂ ਫਿਰ ਟਿੱਕੀਆਂ ਬਣਾ ਲੈਂਦੇ ਹਾਂ। ਤੇ ਬਹੁਤ ਟੇਸਟੀ ਬਣਦੀਆਂ ਨੇ, ਦੇਖੋ ਬਹੁਤ ਵਧੀਆ ਬਣੀਆਂ।
ਮੰਮੀ, ਹੁਣ ਜਿਹੜਾ ਸੰਡੇ ਆਊਗਾ ਉਹਨੂੰ ਆਪਾਂ ਛੱਡ ਕੇ ਅਗਲੇ ਸੰਡੇ, ਇੱਕ ਸੰਡੇ ਨੂੰ ਛੱਡ ਕੇ।
ਓਕੇ ਓਕੇ। ਤੇ ਚਲੋ ਜੀ, ਬਾਕੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਕਿਉਂਕਿ ਅਸੀਂ ਤਾਂ ਲੇਟ ਹੋ ਗਏ, ਹਜੇ ਵੀਡੀਓ ਅਪਲੋਡ ਕਰਾਂਗੇ ਹੌਲੀ ਹੌਲੀ, ਟਾਈਮ ਕਾਫੀ ਲੱਗ ਜਾਣਾ ਸਾਨੂੰ। ਤੇ ਬਸ ਖਾਣੇ ਆ ਜੀ ਅਸੀਂ ਬਣਾ ਕੇ ਟਿੱਕੀਆਂ ਨਾ ਫਟਾਫਟ। ਇਹ ਕਹਿੰਦੇ ਅਸੀਂ ਸਬਜ਼ੀ ਨਾਲ ਹੀ ਖਾ ਲਾਂਗੇ, ਮੈਂ ਕਿਹਾ ਠੀਕ ਹੈ, ਸਬਜ਼ੀ ਨਾਲ ਵੀ ਵਧੀਆ ਫਿਰ। ਤੇ ਸਬਜ਼ੀ ਆਪਾਂ ਦੁੱਧ ਪਾ ਕੇ ਤੋਰੀਆਂ ਦੀ ਬਣਾਈ ਹੈ। ਦੁੱਧ ਤਾਂ ਘੱਟ ਸੀਗਾ ਪਰ ਮਲਾਈ ਸੀਗੀ ਜ਼ਿਆਦਾ, ਮੈਂ ਮਲਾਈ ਵੱਧ ਪਾਈ ਹੈ। ਤੇ ਬਹੁਤ ਵਧੀਆ ਬਣੀ ਹੈ ਸਬਜ਼ੀ, ਦੇਖਣ 'ਚ ਤਾਂ ਬਹੁਤ ਵਧੀਆ ਬਣੀ ਹੈ, ਬਾਕੀ ਸਵਾਦ ਹੀ ਹੋਣੀ ਕਿਉਂਕਿ ਨੂਣ ਮਿਰਚ ਫੁੱਲ ਪਾਇਆ ਆਪਾਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਹਨਾ, ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਚੈਨਲ ਨਾਲ ਸਪੋਰਟ ਕਰੋ ਜੀ ਆਪਣੇ ਨਾਲ ਹਨਾ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਮੇਰੇ ਵੱਲੋਂ ਸਾਰਿਆਂ ਨੂੰ ਐਂਡ ਵਾਲੀ ਸਤਿ ਸ੍ਰੀ ਅਕਾਲ।
ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਾਏ ਬਾਏ ਜੀ।